ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਪ੍ਰਿੰਟ ਸੂਟ, ਜਿਹੜੀ ਕਿ ਆਪਣੀ ਸੈਟਰਡੇ ਸਪੈਸ਼ਲ ਪ੍ਰਿੰਟ ਸੂਟਾਂ ਦੀ ਵੀਡੀਓ ਰਹਿੰਦੀ ਆ। ਤੇ ਬਹੁਤ ਭੈਣਾਂ ਦੇ ਮੈਸੇਜ ਆ ਰਹੇ ਸੀਗੇ, ਇਸ ਵਾਰ ਬੁੱਧਵਾਰ ਨੂੰ ਆਪਾਂ ਵੀਡੀਓ ਇਹ ਪਾਈ ਨਹੀਂ ਹੈਗੀ, ਕਿਉਂਕਿ ਫਿਰ ਹੋਰ ਕਨਸੈਪਟ ਰਹਿ ਜਾਂਦੇ ਆ। ਉਹਦੇ ਕਰਕੇ ਨਾ ਆਪਾਂ ਇੱਕ ਦਿਨ ਹੀ, ਸੈਟਰਡੇ ਇਹਦਾ ਸਹੀ ਆ ਜੀ, ਸੈਟਰਡੇ ਨੂੰ ਹੀ ਆਇਆ ਕਰੂਗੀ। ਤੇ ਤੁਸੀਂ ਸੈਟਰਡੇ ਨੂੰ ਹੀ ਆਪਣੇ ਸਿਲੈਕਟ ਕਰ ਲਿਆ ਕਰੋ ਜਿਹੜੇ ਵੀ ਸੂਟ ਤੁਸੀਂ ਲੈਣੇ ਹੁੰਦੇ ਨੇ। ਤੇ ਅੱਜ ਵੀ ਬਹੁਤ ਸਾਰੇ ਪ੍ਰਿੰਟ ਲੈ ਕੇ ਆਈ ਹਾਂ, ਇੱਕ ਕੋਟਰਾਈਜ਼ ਲੈ ਕੇ ਆਈ ਹਾਂ। ਇਹ ਕੋਟਰਾਈਜ਼ ਮਾਰਕੀਟ ਦੇ ਵਿੱਚ ਹਨਾ, ਇਹਦੇ ਵਿੱਚ ਜਿਹੜੀ ਸੈਮੀ ਯਾਨੀ ਕਿ ਘੱਟ ਲੋ ਕੁਆਲਿਟੀ ਆਉਂਦੀ ਆ, ਉਹਨਾਂ ਦੀ ਕੱਟ ਵੀ ਪ੍ਰੋਪਰ ਨਹੀਂ ਆਉਂਦੀ। ਤੇ ਉਹ 2.25 ਹੀ ਸ਼ਰਟ ਨਿਕਲਦੀ ਆ, 2.25 ਹੀ ਨਿਕਲਦੀ ਆ ਉਹਦੀ ਬਾਟਮ। ਤੇ ਉਹਦਾ ਜਿਹੜਾ ਹੈਗਾ ਵਾ ਪ੍ਰਾਈਸ ਮਤਲਬ ਕਿ 250 300 ਮਾਰਕੀਟ 'ਚ, ਮੇਰਾ ਕਹਿਣ ਦਾ ਮਤਲਬ ਆ ਕਿ 250 300 ਤੁਹਾਨੂੰ ਉਹ ਮਿਲ ਜਾਂਦੀ ਆ। ਪਰ ਇਹ ਜਿਹੜੀ ਆਪਾਂ ਲੈ ਕੇ ਆਏ, ਇਹ ਵਧੀਆ ਕੁਆਲਿਟੀ ਦੀ ਆ, ਹੈਵੀ ਕੁਆਲਿਟੀ ਆ ਇਹਦੀ ਪੂਰੀ ਵਧੀਆ ਹਨਾ। ਤੇ ਇਹ ਚੀਜ਼ਾਂ ਅਸੀਂ ਸੇਲ ਕਰਕੇ ਰਾਜੀ ਨਹੀਂ, ਪਰ ਤੁਹਾਡੇ ਮੈਸੇਜਾਂ ਕਰਕੇ ਸਾਨੂੰ ਫੇਰ ਤੋਂ ਲਿਆਉਣੀਆਂ ਪੈ ਜਾਂਦੀਆਂ ਨੇ। ਸੋ ਜਿਹੜੀਆਂ ਭੈਣਾਂ ਨੂੰ ਇਹ ਸੂਟ ਚਾਹੀਦੇ ਹੋਣਗੇ, ਇਹ ਵੀ ਲੈ ਸਕਦੇ ਹੋ। ਮੈਚਿੰਗ ਕੋਟਰਾਈ ਵੀ ਆਈ ਆ ਤੇ ਸੇਮ ਪ੍ਰਾਈਸ ਰਹੂਗਾ 600 ਰੁਪਈਆ। ਸੋ ਜਿਹੜਾ ਵੀ ਸੂਟ ਚੱਕਣਾ ਉਹ ਤੁਸੀਂ ਚੱਕ ਸਕਦੇ ਹੋ। ਵਿੰਟਰ ਦੀ ਕਲੈਕਸ਼ਨ ਵੀ ਆ, ਪਸ਼ਮੀਨਾ ਦੇ ਸੂਟ ਵੀ ਨੇ ਹਨਾ, ਅਲਪਾਈਨ ਵੂਲ ਵੀ ਲੈ ਕੇ ਆਈ ਆ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਚਾਹੀਦਾ ਹੋਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਾਕੀ ਰਹੀ ਗੱਲ ਜੀ ਸ਼ਾਲਾਂ ਦੀ, ਜਿਨ੍ਹਾਂ ਦੇ ਕਾਫੀ ਮੈਸੇਜ ਆ ਰਹੇ ਸੀ, ਪਿਛਲੀ ਵੀਡੀਓ 'ਚ ਆਪਾਂ ਥੋੜੇ ਜਿਹੇ ਪਾਏ ਸੀ, ਥੋੜੇ ਜਿਹੇ ਹੁਣ ਲੈ ਕੇ ਆਈ ਹਾਂ। ਸੋ ਜਿਹੜੇ, ਕਿਉਂਕਿ ਇਹ ਇੱਥੇ ਹੀ ਸੋਲਡ ਆਊਟ ਹੋ ਜਾਂਦੇ ਨੇ, ਇਹਨਾਂ ਦੀ ਵੀਡੀਓ ਪਾਉਣ ਦਾ ਮੌਕਾ ਬਹੁਤ ਹੀ ਘੱਟ ਮਿਲਦਾ। ਸੋ ਫੇਰ ਤੋਂ ਤੁਹਾਡੇ ਲਈ ਥੋੜੇ ਜਿਹੇ ਪੀਸ ਅੱਜ ਮੈਂ ਲੈ ਕੇ ਆਈ ਹਾਂ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ, ਪਹਿਲਾਂ ਮੈਂ ਤੁਹਾਨੂੰ ਸ਼ਾਲ ਹੀ ਦਿਖਾ ਦਿੰਨੀ ਆ, ਤਾਂ ਤੁਸੀਂ ਆਪਣੇ ਨਾਲ ਸੂਟਾਂ ਦੇ ਮੈਚਿੰਗ ਕਰਨੇ ਆ, ਸੂਟ ਦੇ ਮੈਚਿੰਗ ਕਰ ਲਿਓ। ਸਿੰਗਲ ਸਿੰਗਲ ਪੀਸ ਆ, ਤੇ ਜੇ ਤੁਸੀਂ ਲੈਣੇ ਆ ਅਲੱਗ ਤੋਂ ਤਾਂ ਉਹਦੇ ਲਈ ਤੁਹਾਨੂੰ ਕੋਰੀਅਰ ਚਾਰਜੇਸ ਅਲੱਗਾ ਦੇਣੇ ਪੈਣਗੇ। ਸੋ ਜਿਵੇਂ ਵੀ ਤੁਹਾਨੂੰ ਸਹੀ ਲੱਗੂਗਾ ਤੁਸੀਂ ਕਰ ਸਕਦੇ ਹੋ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੀ ਵੀਡੀਓ। ਦੀ ਵੀਡੀਓ ਦਾ ਪਹਿਲਾ ਹੀ ਸ਼ਾਲ, ਪਿਓਰ ਗਰਮ ਸ਼ਾਲ ਨੇ ਜਿਹੜੇ ਸਭ ਤੋਂ ਜ਼ਿਆਦਾ ਇਹ ਹਨਾ ਸੇਲ ਹੋ ਰਿਹਾ। ਮੈਂ 10 ਪੀਸ ਮੰਗਾਏ ਸੀ, ਵੀਡੀਓ 'ਚ ਇੱਕੋ ਹੀ ਪਾਉਣ ਦਾ ਮੌਕਾ ਮਿਲ ਰਿਹਾ, ਇਹਦੇ ਨਾਲ ਦੇ ਸਾਰੇ ਸੋਲਡ ਆਊਟ ਹੋ ਚੁੱਕੇ ਆ। ਸੋ ਜੇ ਰਿਪੀਟ ਹੋਈ ਤਾਂ ਮੈਂ ਜ਼ਰੂਰ ਲਿਆਉਂਗੀ। ਇਹ 'ਚ ਦੋ ਹੀ ਕਲਰ ਨੇ, ਇੱਕ ਤਾਂ ਇਹ ਡਾਰਕ ਮਾਊਸ ਜਿਹਾ ਕਲਰ ਆ, ਇੱਕ ਗ੍ਰੇ ਕਲਰ ਆ। ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ ਤੁਸੀਂ ਆਰਡਰ ਇਹਦੇ ਲਿਖਾ ਸਕਦੇ ਹੋ। ਤੇ ਜਾਣੀ ਕਿ ਕਲਰ ਦੋ ਮਿਲਣਗੇ, ਉਹ ਵੀ ਵਧੀਆ ਵਾ, ਗ੍ਰੇ ਕਲਰ ਵੀ ਤੇ ਇਹ ਵੀ ਮਾਊਸ ਜਿਹਾ ਕਲਰ ਵੀ ਸੋਹਣਾ। ਸੋ ਤੁਹਾਨੂੰ ਮਿਲ ਜ਼ਰੂਰ ਜਾਣਗੇ। ਇਹਦਾ ਪ੍ਰਾਈਸ ਰਹੂਗਾ 350, 350 ਰੁਪਿਆ ਪ੍ਰਾਈਸ ਰਹੂਗਾ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਨੂੰ ਮੰਗਾ ਸਕਦੇ ਹੋ। ਪੂਰੇ ਖੁੱਲੇ ਡੁੱਲੇ ਨਿੱਘੇ ਸ਼ਾਲ ਨੇ ਇਹ, ਸਟਾਲ ਨਹੀਂ ਹੈਗੇ ਜੀ, ਪੂਰੇ ਵਧੀਆ ਜਾਣੀ ਕਿ ਮਿਲਣਗੇ। ਆ ਲਓ, ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਹੀ ਵਧੀਆ, ਬਹੁਤ ਸੋਹਣੇ ਇਹ ਸ਼ਾਲ ਨੇ। ਲਓ, ਪ੍ਰਿੰਟ ਹੀ ਬਹੁਤ ਸੋਹਣਾ, ਜਾਣੀ ਕਿ ਕੋਈ ਵੀ ਆ ਕੇ ਦੇਖਦਾ ਨਾ ਜਦੋਂ, ਬਸ ਕੋਈ ਪੁੱਛਦਾ ਨਹੀਂ, ਬਸ ਕਹਿ ਦਿੰਦਾ ਦੇ ਦਿਓ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ ਸ਼ਾਲਾਂ ਦੀਆਂ। ਸੋ ਜਿਹੜੀਆਂ ਭੈਣਾਂ ਨੂੰ ਜਿਹੜੇ ਵੀ ਪੀਸ ਚਾਹੀਦੇ ਹੋਏ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਇੱਕ ਆਹ ਵਾਲਾ ਬਲੂ ਕਲਰ ਆਪਣੇ ਕੋਲ ਰਿਪੀਟ ਹੋ ਚੁੱਕਿਆ, ਜਿਹੜੀਆਂ ਭੈਣਾਂ ਰਹਿ ਗਈਆਂ ਸੀ ਤੁਸੀਂ ਲੈ ਸਕਦੇ ਹੋ। ਬਲੂ ਪਰਪਲ ਜਿਹਾ ਇਹ, ਇਹਦੇ ਨਾਲ ਦੇ ਸੂਟ ਵੀ ਆਉਣਗੇ ਤੇ ਜਿੰਨਾ ਭੈਣਾਂ ਨੇ ਮੈਚਿੰਗ ਕਰਨੀ ਹੈ ਮੈਚਿੰਗ ਕਰ ਲਿਓ ਤੇ ਇਕੱਲਾ ਲੈਣਾ ਤੁਸੀਂ ਇਕੱਲਾ ਲੈ ਸਕਦੇ ਹੋ। ਇਹ ਤੁਹਾਡੀ ਆਪਣੀ ਉਹ ਹੈਗੀ ਆ, ਮਰਜ਼ੀ ਆ ਜੀ, ਜਿਵੇਂ ਵੀ ਤੁਹਾਨੂੰ ਸਹੀ ਲੱਗੂ ਤੁਸੀਂ ਲੈ ਸਕਦੇ ਹੋ। ਤੇ ਇੱਥੋਂ ਪ੍ਰਾਈਸ ਸ਼ੁਰੂ ਹੋ ਜਾਣੀ ਆ 400 ਤੇ ਆਹ ਵਾਲੇ ਸ਼ਾਲ ਹੈਗੇ 350 ਦੇ ਵਿੱਚ। ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ 350 ਦੇ ਵਿੱਚ ਮਿਲ ਜਾਣਗੇ। ਜਿੰਨੇ ਵੀ ਪਿੱਛੇ ਹੋਏ ਓਨੇ ਆਰਡਰ ਮੈਂ ਚੱਕੂੰਗੀ ਤੇ ਜਿੱਥੇ ਸੋਲਡ ਆਊਟ ਹੋ ਗਏ ਜੀ ਤਾਂ ਉੱਥੇ ਕੀ ਕਹਿਣਾ। ਆਹ ਵਾਲੇ ਸਾਰੇ ਸਿੰਗਲ ਸਿੰਗਲ ਪੀਸ ਆ, ਇਹਨਾਂ ਦੀ ਰਿਪੀਟ ਕੋਈ ਨਹੀਂ ਹੈਗੀ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ ਲੈ ਲਿਓ। ਆ ਲਵੈਂਡਰ ਆਪਣੇ ਕੋਲ ਪਹਿਲਾਂ ਨਿੱਕੀ ਬੂਟੀ ਜਿਹੀ ਚ ਆਇਆ ਸੀਗਾ ਸੈਲਫ ਪ੍ਰਿੰਟ 'ਚ, ਹੁਣ ਇਦਾਂ ਆ ਗਿਆ। ਇਹ ਵੀ ਬਹੁਤ ਸੋਹਣਾ 400 ਦੇ ਵਿੱਚ ਹੀ ਆ ਤੇ ਇਹ ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ, ਇਹ ਪ੍ਰਿੰਟਿੰਗ ਨਹੀਂ ਹੈਗੀ, ਸਾਰਾ ਥ੍ਰੈਡ ਦੇ ਨਾਲ ਆ। ਬਹੁਤ ਸੋਹਣਾ ਇਹ ਵੀ ਪੀਸ ਤੇ ਬਲੈਕ ਕਲਰ ਵੀ ਮਿਲੂਗਾ ਇਹਦੇ ਵਿੱਚ ਤੁਹਾਨੂੰ। ਆ ਲਓ, ਬਲੈਕ ਵੀ ਮਿਲੂਗਾ। ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਪੀਸ ਚਾਹੀਦਾ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਾ ਸੌਰੀ ਸ਼ਾਲਾਂ ਨੂੰ ਮੰਗਾ ਸਕਦੇ ਹੋ। ਇੱਕ ਆਹ ਬਾਰਡਰ ਵਾਲਾ ਚੱਲ ਰਿਹਾ 400 ਦੇ ਵਿੱਚ ਆਪਣੇ ਕੋਲੇ। ਇਹ ਸਕਿਨ ਦੇ ਵਿੱਚ ਵੀ ਆ ਗਿਆ। ਪਹਿਲਾਂ ਆਪਣੇ ਕੋਲ ਇਕੱਲੇ ਬਲੈਕ ਕਲਰ ਦੇ ਵਿੱਚ ਆਇਆ ਸੀ, ਹੁਣ ਇਹ ਸਕਿਨ 'ਚ ਵੀ ਆ ਗਿਆ। ਇਹਦੇ ਵਿੱਚ ਇੱਕ ਲੋ ਕੁਆਲਿਟੀ ਵੀ ਆਉਂਦੀ ਆ, ਉਹ ਵੀ ਤੁਹਾਨੂੰ ਮੈਂ ਦਿਖਾਉਂਗੀ। ਮਤਲਬ ਕਿ ਇਹ ਥੋੜੀ ਜਿਹੀ ਹੈਵੀ ਕੁਆਲਿਟੀ ਆ, ਵਧੀਆ ਦੇ ਵਿੱਚ ਨੇ ਜਾਣੀ ਕਿ ਇਹ। ਤੇ 400 ਰੁਪਏ ਪ੍ਰਾਈਸ ਇਹਦਾ ਰਹੂਗਾ। ਇਹਦੇ ਵਿੱਚ ਤੁਹਾਨੂੰ ਬਲੈਕ ਕਲਰ ਵੀ ਮਿਲ ਜੂਗਾ, skin colour, black colour. Piece solo solo ਨੇ, ਇੱਕ ਇੱਕ ਭੈਣ ਨੂੰ ਹੀ ਮਿਲਣਾ ਵਾ। ਸਟਾਕ ਕਲੀਅਰ ਵਾਂਗੂ ਹੀ ਆ, ਹੁਣ ਵਾਰ-ਵਾਰ ਆਪਾਂ ਨਹੀਂ ਇਹ ਲੈ ਕੇ ਆਉਣੇ ਹੈਗੇ ਹਨਾ। ਤੇ ਅਗਲੀ ਵਾਰ ਫੇਰ ਵਾਹਿਗੁਰੂ ਸੁੱਖ ਰੱਖੇ, ਆਪਾਂ ਬਹੁਤ ਫੁੱਲ ਕੁਆਂਟੀਟੀ ਚ ਲੈ ਕੇ ਆਵਾਂਗੇ, ਜਿਸ ਤਰ੍ਹਾਂ ਤੁਸੀਂ ਰਿਸਪੌਂਸ ਦੇ ਰਹੇ ਹੋ। ਸੋ ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਮਹਿਰੂਨ ਸ਼ੇਡ, ਆ ਲਓ ਬਾਰਡਰ ਵਾਲੇ ਦੇ ਵਿੱਚ ਹੀ ਮਹਿਰੂਨ ਸ਼ੇਡ ਵੀ ਮਿਲੂਗਾ। ਇਹ ਸਾਰੀ 400 ਵਾਲੀ ਕੁਆਲਿਟੀ। ਇੱਕ 350 ਦੇ ਵਿੱਚ ਆਹ ਵਾਲਾ ਪੀਸ ਮਿਲੂ, ਆਹ ਵਾਲਾ ਕਲਰ ਆ ਦੂਸਰਾ। ਇੱਕ ਤਾਂ ਆਹ ਮਾਊਸ ਜਿਹਾ ਕਲਰ ਮਿਲੂਗਾ ਤੁਹਾਨੂੰ ਹਨਾ, ਗ੍ਰੇ ਮਾਊਸ ਜਿਹਾ, ਇੱਕ ਆਹ ਵਾਲਾ ਕਲਰ। ਇਹ ਦੋਨੇ ਕਲਰਾਂ ਦੇ ਵਿੱਚੋਂ ਮਾੜੇ ਮੋਟਾ ਡੱਬੀ ਦਾ ਫਰਕ ਪੈ ਸਕਦਾ, ਯਾਨੀ ਕਿ ਛੋਟੀ ਜਾਂ ਵੱਡੀ ਇਦਾਂ ਹੋ ਸਕਦੀ ਆ, ਤੇ ਪਰ ਕਲਰ ਤੁਹਾਨੂੰ ਮਿਲ ਜਾਣਗੇ, ਇਸ ਲਈ ਜਿੰਨੇ ਆਰਡਰ ਤੁਸੀਂ ਦੇਣੇ ਹੋਏ ਦੇ ਸਕਦੇ ਹੋ। ਇਹ ਦੋਨੇ ਪੀਸ 350 ਦੇ ਵਿੱਚ ਆ, ਠੀਕ ਹੈ ਜੀ। ਤੇ ਆਹ ਵਾਲੇ ਇਹਨਾਂ ਨੂੰ ਮੈਂ ਬਾਅਦ ਚੋਂ ਹੀ ਦਿਖਾਉਣੀ ਆ, ਇਹ ਇਹਨਾਂ ਦੀ ਰੇਂਜ ਅਲੱਗ ਹੋ ਜਾਣੀ ਆ। ਆ ਲਓ, ਬਾਰਡਰ ਵਾਲਿਆਂ ਦੇ ਵਿੱਚ ਕਲਰ ਚੈੱਕ ਕਰ ਲਓ। ਇੱਕ ਆਹ ਵਾਲਾ ਕਲਰ ਮਿਲੂਗਾ, ਇਹ ਸੂਟਾਂ ਨਾਲ ਮੈਚਿੰਗ ਕਰ ਸਕਦੇ ਹੋ ਤੁਸੀਂ। ਇਹ ਫਰੋਜ਼ੀ ਆ, ਗ੍ਰੀਨ ਫਰੋਜ਼ੀ ਜਿਹਾ ਸ਼ੇਡ ਆ, ਮੋਰ ਪੰਖੀਆ ਜਿਹੜਾ ਹੁੰਦਾ ਵਾ। ਇੱਕ ਆਹ ਰੈੱਡ ਕਲਰ ਮਿਲੂਗਾ, ਇਹਨਾਂ ਸਾਰਿਆਂ ਦੇ ਬਾਰਡਰ ਆਉਣਗੇ ਇਸ ਤਰ੍ਹਾਂ। ਇੱਕ ਮਿਲੂਗਾ ਜੀ ਆਹ ਮਜ਼ੈਂਟਾ ਸ਼ੇਡ। ਇਹ ਸਾਰੇ 400 ਦੇ ਵਿੱਚ ਆ, ਜਿਹੜਾ ਮਰਜ਼ੀ ਸ਼ਾਲ ਲੈ ਲਿਓ। ਆ ਲਓ ਜੀ, ਇੱਕ ਮਿਲੂਗਾ ਇਦਾਂ ਗ੍ਰੀਨ, ਬੋਟਲ ਗ੍ਰੀਨ ਕਲਰ। ਇੱਕ ਬੋਟਲ ਗ੍ਰੀਨ ਕਲਰ ਇਦਾਂ ਆਊਗਾ। ਇਹ ਵੀ 400 ਦੇ ਵਿੱਚ ਹੀ ਆ। ਇਹ ਵੀ ਸਿੰਗਲ ਪੀਸ ਆ। ਇਹ ਸਾਰਾ ਸੈਲਫ ਪ੍ਰਿੰਟਡ ਰਹੂਗਾ ਇਸ ਤਰ੍ਹਾਂ। ਇਹਦੇ ਤੇ ਵੀ ਸਾਰਾ ਕੰਮ ਬਹੁਤ ਸੋਹਣਾ ਹੋਇਆ ਸਕਿਨ ਕਲਰ ਦਾ। ਇਹ ਵੀ ਬਹੁਤ ਸੋਹਣਾ ਪੀਸ ਆ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਲੈ ਸਕਦੇ ਹੋ। ਇਹ ਸਿੰਗਲ ਪੀਸ ਹੀ ਆਪਣੇ ਕੋਲ। ਠੀਕ ਹੈ ਜੀ। ਆਹ ਵਾਲਾ ਜਿਹੜੇ ਸ਼ਾਲ ਨੇ, ਇਹ ਹੈਗੇ ਤਿੰਨ ਪੀਸ ਨੇ ਆਪਣੇ ਕੋਲੇ 500 ਦੇ ਵਿੱਚ। ਇਹ ਜਿਵੇਂ ਬਾਹਰ ਅੰਦਰ ਨੂੰ ਹਨਾ, ਤੁਸੀਂ ਮਾੜਾ ਮੋਟਾ ਪਾਰਟੀ ਤੇ ਵੀ ਆਪਣੇ ਮੋਢੇ ਵਗੈਰਾ ਤੇ ਰੱਖ ਕੇ ਲੈ ਕੇ ਜਾਣੇ ਆ, ਬਹੁਤ ਸੋਹਣੀ ਚੀਜ਼ ਆ। ਕੋਈ ਲੂੰ ਨਹੀਂ, ਕੋਈ ਬੁਰਾਂ ਦੀ ਸ਼ਿਕਾਇਤ ਨਹੀਂ ਤੇ ਬਾਕੀ ਨਿੱਘੇ ਨੇ, ਕੋਈ ਆਏਂ ਨਹੀਂ ਹੈਗੇ ਵੀ ਗਰਮ ਨਹੀਂ ਹੈਗੇ, ਤਿਲਕਣੇ ਨੇ ਜਾਂ ਸਿੰਥੈਟਿਕ ਨੇ, ਇਦਾਂ ਦਾ ਕੁਝ ਨਹੀਂ। ਬਹੁਤ ਸੋਹਣੇ ਸ਼ਾਲ ਨੇ, ਲਾਈਟ weight। ਸੋ ਇੱਕ ਤਾਂ ਆਹ ਕਲਰ ਮਿਲੂਗਾ ਇਹਦੇ ਵਿੱਚ। ਇਹ ਵੀ ਕਲਰ ਬਹੁਤ ਸੋਹਣਾ, ਲਾਈਟ ਜਿਹੇ ਕਲਰ ਹੀ ਨੇ, ਮਿੱਠੇ ਪਿਆਰੇ ਜਿਹੇ, ਜ਼ਿਆਦਾ ਡਾਰਕ ਨਹੀਂ ਹੈਗੇ। ਇੱਕ ਇਹਦੇ ਵਿੱਚ ਸੇਮ ਪ੍ਰਿੰਟ ਦੇ ਵਿੱਚ ਮਿਲੂਗਾ ਤੁਹਾਨੂੰ ਪੀਚ ਕਲਰ। ਆ ਲਓ, ਪੀਚ ਕਲਰ ਮਿਲੂਗਾ, ਇਹ ਵੀ ਬਹੁਤ ਸੋਹਣਾ, ਸੇਮ ਪ੍ਰਿੰਟ ਰਹੂਗਾ, ਪ੍ਰਿੰਟਿੰਗ ਸੇਮ ਰਹੂਗੀ ਇਹਦੀ। ਇੱਕ ਰਹੂਗਾ ਲਾਈਟ ਜਿਹਾ ਲਵੈਂਡਰ ਸ਼ੇਡ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਪੀਸ ਆ ਇਹ ਵੀ। ਸੋ ਇਹ ਸਿੰਗਲ ਹੀ ਆ, ਜਿਹੜੀ ਭੈਣ ਨੂੰ ਚਾਹੀਦਾ ਹੋਇਆ ਇਸ ਤਰ੍ਹਾਂ ਫੋਰ ਸਾਈਡ ਬਾਰਡਰ ਆ ਤੇ ਬਹੁਤ ਸੋਹਣੇ ਨਿੱਘੇ ਸ਼ਾਲ ਨੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਹਨਾ, ਫਟਾਫਟ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤੇ ਘਰ ਬੈਠੇ ਮੰਗਵਾ ਸਕਦੇ ਹੋ। ਇੱਕ ਕਈ ਭੈਣਾਂ ਮੰਗਦੀਆਂ ਸੀ ਥੋੜੇ ਜਿਹੇ ਵਧੀਆ ਚ ਲੈ ਕੇ ਆਓ ਹਨਾ, ਵੀ ਪਾਰਟੀ ਵੀਅਰ ਅਸੀਂ ਬਾਹਰ ਬਾਹਰ ਅੰਦਰ ਲੈ ਸਕੀਏ ਜਿਨ੍ਹਾਂ ਨੂੰ, ਉਦਾਂ ਦੇ ਨੇ ਇਹ। ਆ ਲਓ, ਇਹਨਾਂ ਤੇ ਲਿਖਿਆ ਹੋਇਆ ਕਸ਼ਮੀਰੀ ਸ਼ਾਲ, ਨਾਲ ਸਟੈਂਪਿੰਗ ਦਿੱਤੀ ਹੋਈ ਆ। ਬਹੁਤ ਸੋਹਣੇ ਪੀਸ ਨੇ ਇਹ ਵੀ ਤੇ ਇਹ ਬਿਲਕੁਲ ਹੀ ਲਾਈਟ weight ਹੁੰਦੇ ਆ, ਬਿਲਕੁਲ ਹੀ ਇਹਨਾਂ ਦਾ ਕੋਈ weight ਨਹੀਂ ਹੁੰਦਾ ਸ਼ਾਲਾਂ ਦਾ। ਜਿਵੇਂ ਮਰਜ਼ੀ ਤੁਸੀਂ ਬਾਹਰ ਅੰਦਰ ਇਹਨਾਂ ਨੂੰ ਕੈਰੀ ਕਰ ਸਕਦੇ ਹੋ, ਸੋਹਣੇ ਲੱਗਦੇ ਨੇ। ਇਹ ਚ ਆਪਾਂ ਦੋ ਹੀ ਕਲਰ ਮੰਗਾਏ ਨੇ। ਇੱਕ ਤਾਂ ਮੰਗਾਇਆ ਬਲੈਕ ਕਲਰ। ਆ ਲਓ, ਇਹਦੇ ਚ ਨਾ ਸ਼ਾਈਨ ਜਿਹੀ ਹੁੰਦੀ ਆ, ਜਾਣੀ ਕਿ ਸੋਹਣਾ ਲੱਗਦਾ ਪੀਸ ਇਹ। ਆ ਲਓ ਜੀ, ਇੱਕ ਇਹਦੇ ਵਿੱਚ ਆਪਾਂ ਮੰਗਾਇਆ ਵਾਈਟ। ਜਿਹੜੀਆਂ ਭੈਣਾਂ ਨੂੰ ਜਿਹੜਾ ਪੀਸ ਚਾਹੀਦਾ ਹੋਇਆ ਤੁਸੀਂ ਲੈ ਸਕਦੇ ਹੋ। ਪ੍ਰਾਈਸ ਇਹਦਾ ਰਹੂਗਾ 750, 750 ਰੁਪਿਆ ਪ੍ਰਾਈਸ ਰਹੂਗਾ ਤੇ ਜਿਹੜੀ ਭੈਣ ਨੂੰ ਜਿਹੜਾ ਵੀ ਪੀਸ ਚਾਹੀਦਾ ਹੋਇਆ ਫਟਾਫਟ ਸਕਰੀਨਸ਼ਾਟ ਲੈ ਲਓ। ਬਿਲਕੁਲ ਹੀ ਲਾਈਟ weight ਆ, ਯਾਨੀ ਕਿ ਇਹ ਘਰੇ ਲੈਣ ਲਈ ਨਹੀਂ ਹੈਗੇ। ਜੇ ਤੁਸੀਂ ਕਹੋ ਘਰੇ ਲੈ ਲਾਂਗੇ ਤਾਂ ਆਏ, ਇਹ ਪਾਰਟੀ ਵੀਅਰ ਲੁੱਕ ਦਿੰਦੇ ਆ ਥੋੜੇ ਜਿਹੇ, ਯਾਨੀ ਕਿ ਮਾਰਕੀਟ ਵਿੱਚ 1000 1200 ਆਰਾਮ ਦੇ ਨਾਲ ਸੇਲ ਹੋ ਰਹੇ ਨੇ ਇਹ ਵਾਲੇ ਪੀਸ, ਪਿਓਰ ਪਸ਼ਮੀਨੇ ਦੇ ਕਹਿ ਕੇ ਹਨਾ ਜਾਂ ਪਿਓਰ ਚ ਕਹਿ ਕੇ। ਪਰ ਇਹ ਆਪਣੇ ਕੋਲ ਬਹੁਤ ਹੀ ਸਾਰੇ ਮੈਂ ਰੀਜ਼ਨੇਬਲ ਰੇਟ 'ਚ ਸ਼ੁਰੂ ਤੋਂ ਹੀ ਸੇਲ ਕਰ ਰਹੀ ਹਾਂ। ਸੋ 750 ਰੁਪਏ ਦੇ ਵਿੱਚ ਤੁਹਾਨੂੰ ਮਿਲਣਾ। ਜੇ ਤੁਸੀਂ ਇਕੱਲੇ ਸ਼ਾਲ ਮੰਗਾਓਗੇ ਤਾਂ ਕੋਰੀਅਰ ਐਕਸਟਰਾ ਪਊਗਾ, ਸੂਟ ਦੇ ਨਾਲ ਮੰਗਵਾ ਲਓਗੇ ਤਾਂ ਵਿੱਚ ਹੀ ਕੋਰੀਅਰ ਐਡਜਸਟ ਹੋ ਜਾਊਗਾ, ਤਾਂ ਉਹ ਤੁਸੀਂ ਆਪਣਾ ਦੇਖ ਸਕਦੇ ਹੋ। ਦੋ ਕਲਰ ਨੇ, ਬਾਰਡਰ ਵੀ ਦੇਖ ਲਓ ਕਿੰਨਾ ਸੋਹਣਾ, ਬਹੁਤ ਪਿਆਰਾ। ਕਸ਼ਮੀਰੀ ਸ਼ਾਲ ਨੇ, ਬਹੁਤ ਹੀ ਪਿਆਰੇ। ਦੋ ਕਲਰ ਬਲੈਕ ਐਂਡ ਵਾਈਟ, ਦੋਨੇ ਕਲਰ ਇਹਦੇ ਵਿੱਚ ਆਏ ਨੇ। ਸੋ ਜਿਹੜਾ ਵੀ ਪੀਸ ਪਸੰਦ ਹੋਇਆ ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ।
ਆ ਲਓ ਜੀ, ਹੁਣ ਆ ਗਏ ਆਪਾਂ ਆਪਦੇ ਸੂਟਾਂ ਤੇ। ਪ੍ਰਿੰਟ ਸੂਟ ਜਿਹੜੇ ਪ੍ਰਿੰਟ ਆਪਣੇ ਚੱਲ ਰਹੇ ਨੇ ਤੇ ਭੈਣਾਂ ਰਹਿ ਗਈਆਂ ਸੀਗੀਆਂ, ਹੁਣ ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਪ੍ਰਿੰਟਿੰਗ ਚੈੱਕ ਕਰੀ ਚੱਲੋ। ਬਹੁਤ ਹੀ ਸੋਹਣਾ ਪਿਸਤਾ ਗ੍ਰੀਨ ਜਿਹਾ ਕਲਰ ਆ। ਇਹਦੇ ਵਿੱਚ ਤੁਹਾਨੂੰ ਪਿੰਕ ਗਾਜਰੀ ਸ਼ੇਡ ਮਿਲੂਗਾ, ਦੋ ਸ਼ੇਡਾਂ ਦੇ ਉੱਪਰ ਆ ਇਹ ਸੂਟ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਪੀਸ ਚਾਹੀਦਾ ਹੋਊਗਾ ਨਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ ਤੇ ਘਰ ਬੈਠੇ ਆਪਣੇ ਇਹ ਸੂਟ ਮੰਗਾ ਲਿਓ। 600 ਦਾ ਇੱਕ ਸੂਟ ਆ। ਜੇ ਤੁਸੀਂ ਮੰਗਾਉਂਦੇ ਹੋ, 600 ਦਾ ਇੱਕ ਸੂਟ ਆ, ਕੋਈ ਕੋਰੀਅਰ ਚਾਰਜਿਸ ਨਹੀਂ, ਕੋਈ ਅਦਰ ਚਾਰਜਿਸ ਨਹੀਂ। ਵਿਦ ਕੋਰੀਅਰ ਦੇ ਨਾਲ 600 ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਜੇ ਤੁਸੀਂ ਚਾਰ ਸੂਟ ਲੈਂਦੇ ਹੋ ਤਾਂ 2200 ਦੇ ਚਾਰ ਸੂਟ ਤੁਹਾਨੂੰ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਕੋਈ ਵੀ ਚਾਰ ਸੂਟ ਤੁਸੀਂ ਲੈ ਸਕਦੇ ਹੋ। ਆ ਲਓ, ਇਹ ਵੀ ਬਹੁਤ ਸੋਹਣਾ ਬਾਂਧਨੀ ਜਿਹਾ ਪ੍ਰਿੰਟ ਆ, ਨਾਲ ਫਲਾਵਰਿੰਗ ਆ। ਆਪਣੇ ਪ੍ਰਿੰਟ ਸਾਰੇ ਚੱਲ ਰਹੇ ਨੇ ਰੈਗੂਲਰ ਹੀ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਪੀਸ ਚਾਹੀਦਾ ਹੋਇਆ, ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਕਾਫੀ ਸ਼ੇਡ, ਇੱਕ ਮਿਲਿਆ ਮੋਰ ਪੰਖੀ, ਇੱਕ ਹੈਗਾ ਵਾ ਗ੍ਰੀਨ ਸ਼ੇਡ, ਮੂੰਗੀਆ ਗ੍ਰੀਨ ਜਿਹਾ, ਆ ਹੈਗਾ ਕਾਫੀ ਸ਼ੇਡ। ਆ ਲਓ, ਸ਼ੇਡ ਸਾਰੇ ਸੋਹਣੇ ਆ। ਸੋ ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਊਗਾ, ਫਟਾਫਟ ਲਈ ਚੱਲਿਓ ਸਕਰੀਨਸ਼ਾਟ। ਆ ਲਓ ਜੀ, ਨੈਕਸਟ ਪ੍ਰਿੰਟ ਦੇਖ ਲਓ। ਇਹ ਫੋਇਲ ਜਿਹਾ ਪ੍ਰਿੰਟ ਆ, ਇਹ ਵੀ ਬਹੁਤ ਜ਼ਿਆਦਾ ਚੱਲ ਰਿਹਾ ਵਾ। ਇਹਦੇ ਸਾਰੇ ਚਾਰੇ ਦੇ ਚਾਰੇ ਕਲਰ ਰਿਪੀਟ ਨੇ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਲੈ ਲਿਓ। ਇਹ ਹੈਗਾ ਵਾਈਨ ਕਲਰ ਜਿਹੜਾ ਆਪਾਂ ਖੋਲਿਆ ਵਾ ਪੀਸ। ਇਹਦੇ ਵਿੱਚ ਮਿਲੂਗਾ ਤੁਹਾਨੂੰ coffee shade and green shade ਤੇ ਬਲੂ ਸ਼ੇਡ। ਚਾਰ ਕਲਰਾਂ ਉੱਪਰ ਇਹ ਵਾਲਾ ਸ਼ੇਡ ਤੁਹਾਨੂੰ ਮਿਲੂਗਾ। ਸੋ ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਪੀਸ ਚਾਹੀਦਾ ਹੋਇਆ, ਫਟਾਫਟ ਸਕਰੀਨਸ਼ਾਟ ਕਰ ਦਿਓ। ਇਹ ਬਸ ਹੁਣ ਜਾਂਦੇ ਆਉਂਦੇ ਜੇ ਪ੍ਰਿੰਟ ਹੀ ਨੇ, ਬਾਰ-ਬਾਰ ਇਦਾਂ ਦੇ ਪ੍ਰਿੰਟ ਨਹੀਂ ਆਉਣੇ ਹੈਗੇ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਜਿਹੜੀਆਂ ਰਹਿ ਗਈਆਂ ਸੀ, ਮੈਸੇਜ ਕਰ ਰਹੀਆਂ ਸੀਗੀਆਂ ਵੀ ਬੁੱਧਵਾਰ ਨੂੰ ਵੀਡੀਓ ਕਿਉਂ ਨਹੀਂ ਆਈ, ਸੋ ਹੁਣ ਤੁਸੀਂ ਆਪਣੇ ਪ੍ਰਿੰਟ ਚੱਕ ਲਓ। ਆ ਲਓ, ਇਹ ਲਾਈਟ ਜਿਹਾ ਮਹਿੰਦੀਆ ਸ਼ੇਡ ਆ। ਇਹ ਵੀ ਬਹੁਤ ਟੌਪ ਦਾ ਪ੍ਰਿੰਟ ਚੱਲਿਆ। ਹੁਣ ਇਹ ਸਿੰਗਲ ਸੂਟ ਹੀ ਆ ਆਪਣੇ ਕੋਲੇ। ਆ ਵੀ ਆਪਣੇ ਕੋਲ ਹੁਣ ਸਿੰਗਲ ਪੀਸ ਹੀ ਆ। ਇਹਦੇ ਵਿੱਚ ਨਾ ਕੋਈ ਕਲਰ ਆ ਤੇ ਨਾ ਹੀ ਕੋਈ ਡਿਜ਼ਾਈਨ ਆ। ਆ ਲਓ, ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਹੀ ਪਿਆਰੀ ਆ। ਸ਼ਾਪ ਤੇ ਆ ਕੇ ਲਓਗੇ ਤਾਂ ਵੀ ਤੁਹਾਨੂੰ 550 ਦਾ ਹੀ ਲੱਗੂਗਾ। ਹੁਣ ਤੁਹਾਨੂੰ ਘਰੇ ਬੈਠਿਆਂ ਨੂੰ ਸਣੇ ਕੋਰੀਅਰ ਦੇ ਨਾਲ 600 ਦੇ ਵਿੱਚ ਮਿਲਦਾ। ਚਾਹੇ ਇੱਕ ਸੂਟ ਮੰਗਾ ਲਓ, ਦੋ ਮੰਗਾ ਲਓ, ਤਿੰਨ ਮੰਗਾ ਲਓ, ਜਿੰਨੇ ਮਰਜ਼ੀ ਮੰਗਾ ਲਓ। ਜਿਹੜੀਆਂ ਭੈਣਾਂ ਸ਼ਾਪ ਤੇ ਆ ਕੇ ਲੈ ਸਕਦੀਆਂ ਨੇ, ਸ਼ਾਪ ਤੇ ਆ ਕੇ ਲੈ ਜਾਓ। ਪ੍ਰਿੰਟਿੰਗ ਵਾਧੂ ਆ ਆਪਣੇ ਕੋਲ, ਜਿੰਨੀ ਮਰਜ਼ੀ ਤੁਸੀਂ ਚੱਕ ਸਕਦੇ ਹੋ। ਆ ਲਓ, ਆ ਹੈਗਾ ਬਲੈਕ ਕਲਰ। ਇਹਦੇ ਨਾਲ ਤੁਸੀਂ ਸ਼ਾਲ ਵੀ ਕਰ ਸਕਦੇ ਹੋ। ਇਹਨਾਂ ਦੇ ਨਾਲ ਇਹਨਾਂ ਦੇ ਕਲਰ ਸਾਰੇ ਸ਼ਾਲਾਂ 'ਚ ਹੈਗੇ ਨੇ। ਫਰੋਜ਼ੀ ਸ਼ੇਡ ਮਿਲ ਜੂਗਾ ਇਹਦੇ ਵਿੱਚ ਹੀ, ਸੇਮ ਪ੍ਰਿੰਟਿੰਗ ਆਏ ਬਲੈਕ ਨਾਲ ਦੀ ਹੋਈ। ਆ ਲਓ, ਸੇਮ ਬਲੈਕ, ਸੇਮ ਫਰੋਜ਼ੀ। ਇੱਕ ਇਹਦੇ ਵਿੱਚ ਆ ਵਾਈਨ ਸ਼ੇਡ ਬਹੁਤ, ਇਹ ਵਾਈਨ ਤਾਂ ਸਾਰੇ ਹੀ ਯਾਨੀ ਕਿ ਡਿਜ਼ਾਈਨਿੰਗ ਦੇ ਵਿੱਚ ਸਭ ਤੋਂ ਸੁਪਰ ਹਿੱਟ ਚੱਲ ਰਿਹਾ। ਬਲੈਕ ਹੋਇਆ, ਵਾਈਨ ਹੋਇਆ, ਮਸਟਰਡ ਹੋਇਆ, ਇਹ ਕਲਰ ਤਾਂ ਬਸ ਰੁਕਦੇ ਨਹੀਂ, ਇਹ ਤਾਂ ਆਉਣ ਸਾਰ ਜਾਣ ਵਾਲੇ ਨੇ। ਬਹੁਤ ਸੋਹਣੀ ਪ੍ਰਿੰਟਿੰਗ ਆ। ਆ ਲਓ, ਲਓ ਜੀ, ਆ ਰਸ਼ੀਆ ਦੇ ਨੇ। ਇਹ ਰਸ਼ੀਆ ਦੇ ਪਸ਼ਮੀਨੇ ਦੇ ਸੂਟ ਆ ਜਿਹੜੇ ਆਪਾਂ 600 ਚ ਹੀ ਲਾ ਦਿੱਤੇ ਆ। ਸੋ ਜਿਹੜੀਆਂ ਭੈਣਾਂ ਨੇ ਇਹਨਾਂ ਦੇ ਫਾਇਦੇ ਲੈਣੇ ਆ, ਚੱਕ ਲਓ। ਰਸ਼ੀਆ ਦੇ ਆ, ਪਸ਼ਮੀਨਾ ਵਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਆ ਲਓ ਜੀ, ਪੀਚ ਕਲਰ ਦੇ ਉੱਪਰ ਆ। ਇੱਕ ਤੁਹਾਨੂੰ ਇਹਦੇ ਵਿੱਚ ਮਿਲੂਗਾ ਪੀਚ ਹੀ ਇਦਾਂ ਦਾ। ਇਹ ਫੋਇਲ ਜਿਹਾ ਪ੍ਰਿੰਟ ਆ, ਛੋਟਾ ਪ੍ਰਿੰਟ ਆ, ਇਹ ਥੋੜਾ ਜਿਹਾ ਵੱਡਾ ਪ੍ਰਿੰਟ ਆ। ਜਿੱਦਾਂ ਦਾ ਤੁਸੀਂ ਲਾਈਕ ਕਰਦੇ ਹੋ, ਲੈ ਸਕਦੇ ਹੋ। ਆ ਲਓ, ਫਰੋਜ਼ੀ ਸ਼ੇਡ ਮਿਲ ਜੂਗਾ ਇਹਦੇ ਵਿੱਚ। ਸਾਰੇ 600 ਦੇ ਵਿੱਚ ਆ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ। ਆ ਲਓ ਜੀ, ਆ ਗਿਆ ਥੋੜਾ ਜਿਹਾ ਓਲਡ ਏਜ ਵਾਸਤੇ, ਮੰਮੀ ਲਈ, ਦਾਦੀ ਲਈ, ਨਾਨੇ ਲਈ, ਕਿਸੇ ਲਈ ਵੀ ਲੈਣਾ ਹਨਾ। ਰਸ਼ੀਆ ਬ੍ਰਾਂਡ ਦੇ ਨੇ ਇਹ ਸਾਰੇ ਪੀਸ ਜਿਹੜੇ ਖੁੱਲ ਰਹੇ ਨੇ। ਆ ਲਓ, ਇੱਕ ਆ ਚੈੱਕ ਵਾਲਾ ਆਪਣਾ ਚੱਲ ਰਿਹਾ ਸੀ ਪ੍ਰਿੰਟ, ਬਹੁਤ ਸੋਹਣਾ। ਹਜ਼ਾਰ ਹਜ਼ਾਰ ਮਾਰਕੀਟ ਦੇ ਵਿੱਚ ਵਿਕ ਰਹੇ ਨੇ, ਆਪਾਂ ਵੀ ਵੇਚੇ ਨੇ, ਬਟ 600 ਦੇ ਵਿੱਚ ਕਲੀਅਰ ਕਰ ਰਹੇ ਹਾਂ ਸਟਾਕ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤਾਂ ਕਿ ਤੁਹਾਡੀ ਪਸੰਦ ਦੇ ਸੂਟ ਤੁਹਾਨੂੰ ਮਿਲ ਸਕਣ। ਇੱਕ ਆ ਸੈਬਾ ਬ੍ਰਾਂਡ ਦੇ ਨੇ, ਇਹ ਵੀ ਆਪਾਂ 600 ਦੇ ਵਿੱਚ ਹੀ ਦੇ ਰਹੇ ਹਾਂ, ਜਦ ਕਿ ਖਰੀਦ ਵੀ 600 ਦੀ ਨਹੀਂ ਹੈਗੀ, ਪਰ ਇਹ ਦੋ ਤਿੰਨ ਪੀਸ ਨੇ, ਆਪਾਂ ਕਲੀਅਰ ਕਰ ਰਹੇ ਹਾਂ ਇਹ ਸਾਰਾ ਸਟਾਕ। ਆ ਲਓ, ਸਾਰੀ ਪ੍ਰਿੰਟਿੰਗ, ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਆ ਲਓ ਜੀ, ਵਾਈਨ ਸ਼ੇਡ, ਆ ਵੀ ਸ਼ੇਡ ਬਹੁਤ ਸੋਹਣਾ, ਬਹੁਤ ਪਿਆਰਾ ਵਾ। ਮੇਰੇ ਖੁਦ ਦੇ ਅੱਜ ਇਹਦੇ ਨਾਲ ਦਾ ਸੇਮ ਵੀਅਰ ਕੀਤਾ ਹੋਇਆ ਸੈਬਾ ਬ੍ਰਾਂਡ ਦਾ ਸੂਟ ਆ। ਦੇਖੋ, ਇਹ ਵਾਲਾ ਪ੍ਰਿੰਟ ਮੈਂ ਵੀਅਰ ਕੀਤਾ ਹੋਇਆ, ਇਹ ਵਾਲੇ ਪ੍ਰਿੰਟ ਹੀ ਨੇ ਇਹ। ਕੁਛ ਨਹੀਂ ਹੁੰਦਾ ਜੀ, ਜਿੰਨਾ ਮਰਜ਼ੀ ਧੋ ਲਿਓ, ਪਾ ਲਿਓ, ਹੰਢਾ ਲਿਓ, ਯਾਦ ਕਰੋਗੇ। 600 ਦੇ ਵਿੱਚ ਹੋਲਸੇਲ 'ਚ ਵੀ ਕਿਤੇ ਕਿਸੇ ਨੇ ਨਹੀਂ ਦੇਣਾ ਹੈਗਾ ਇਹ ਵਾਲਾ ਸੂਟ। ਬਹੁਤ ਹੀ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਨੇ, ਪਿਆਰੇ ਨੇ। ਸੋ ਫਟਾਫਟ ਸਕਰੀਨਸ਼ਾਟ ਲੈ ਲਓ, ਆਰਡਰ ਕਰ ਦਿਓ। ਆ ਲਓ ਜੀ, ਆਹ ਵਾਲਾ ਵੀ ਜਿਵੇਂ ਤੁਸੀਂ ਆਪਣੀ ਮੰਮੀ ਦਾਦੀ ਲਈ, ਕਿਸੇ ਲਈ ਵੀ ਲੈਣਾ, ਓਲਡ ਏਜ ਵਾਸਤੇ ਬਹੁਤ ਸੋਹਣਾ ਪ੍ਰਿੰਟ ਆ। ਆ ਨਿੱਕੀ ਬੂਟੀ ਦੇ ਪ੍ਰਿੰਟ ਆ ਗਏ। ਇੱਕ ਤਾਂ ਆ ਗਿਆ ਗ੍ਰੀਨ ਸ਼ੇਡ। ਆ ਲਓ, ਇਹਦੇ ਵਿੱਚ ਦੋ ਕਲਰ ਨੇ, ਇੱਕ ਹੈਗਾ ਮਹਿੰਦੀਆ ਸ਼ੇਡ। ਆ ਲਓ ਜੀ, ਇੱਕ ਆਊਗਾ ਜੀ ਬਲੈਕ ਸੋਲੋ ਆ ਆਪਣਾ ਚੱਲ ਰਿਹਾ ਵਾ। ਇਹ ਥਾਨਾਂ ਦੇ ਥਾਨ ਹੁੰਦੇ ਨੇ, ਯਾਨੀ ਕਿ ਜਦੋਂ ਆਪਣੇ ਕੋਲ ਖੁੱਲਦੇ ਨੇ ਫਸਟ ਵੀਡੀਓ, ਫਿਰ ਉਸ ਤੋਂ ਬਾਅਦ ਕੋਈ ਕੋਈ ਪੀਸ ਹਰ ਵੀਡੀਓ 'ਚੋਂ, ਜਿਵੇਂ ਕਿਸੇ 'ਚ ਇੱਕ ਰਹਿ ਗਿਆ, ਦੋ ਰਹਿ ਗਏ, ਇਸ ਤਰ੍ਹਾਂ ਇਹ ਸਾਰੇ ਹੁੰਦੇ ਨੇ ਤੇ ਸਾਰੀ ਇਹ ਕਲੈਕਸ਼ਨ ਆਪਣੀ ਇੱਕ ਬਣ ਜਾਂਦੀ ਆ। ਸੋ ਇੱਕ ਆ ਬਨਾਰਸੀ ਦੇ ਵਿੱਚ ਬਲੂ ਕਲਰ ਵੀ ਮਿਲੂਗਾ, ਸ਼ਾਇਦ ਪਹਿਲਾਂ ਮੈਂ ਦਿਖਾਇਆ, ਪਤਾ ਨਹੀਂ। ਨਹੀਂ, ਆ ਲਓ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਕੋਟਰਾਈਜ਼ ਮੈਚਿੰਗ। ਇਹ ਵੀ 600 ਦੇ ਵਿੱਚ ਆ, ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਲੈ ਲਿਓ। ਆ ਲਓ, ਆ ਹੈਗੀ ਹੈ ਇਹਦੀ ਬਾਟਮ ਪਰਪਲ ਸ਼ੇਡ ਦੀ। 7-700, 8-800 ਦੇ ਮਾਰਕੀਟ 'ਚ ਇਹ ਵਧੀਆ ਵਾਲੀ ਆ, ਆਮ ਜਿਹੀ ਨਹੀਂ ਹੈਗੀ। ਇਹਦੇ ਵਿੱਚ ਇੱਕ ਲੋ ਕੁਆਲਿਟੀ ਬਿਲਕੁਲ ਹੀ ਮਤਲਬ ਕਿ ਹੌਲੀ ਜਿਹੀ ਹੁੰਦੀ ਆ ਜਿਹੜੀ ਸਿੱਜਦੀ ਵਗੈਰਾ, ਉਹ ਤਾਂ ਬਹੁਤ ਛੇਤੀ ਉਹ ਹੋ ਜਾਂਦੀ। ਇਹ ਸਿੱਜਦੇ ਵਗੈਰਾ ਨਹੀਂ ਹੈਗੇ ਸੂਟ ਬਿਲਕੁਲ ਵੀ ਨਹੀਂ, ਹਨਾ। ਸੋ ਲਾਈਨਿੰਗ ਤੁਹਾਡੀ ਆਪਦੀ ਆ, ਲਵਾਉਣੀ ਆ ਤੁਸੀਂ ਲਵਾ ਸਕਦੇ ਹੋ, ਨਹੀਂ ਲਗਵਾਉਣੀ ਨਾ ਲਗਵਾਇਓ, ਉਹ ਤੁਹਾਡੀ ਆਪਣੀ ਆ। ਸ਼ਰਟ ਥੱਲੇ ਤਾਂ ਜ਼ਰੂਰ ਲਗਵਾ ਲਿਓ, ਕਿਉਂਕਿ ਫਿਰ ਸਕਿਨ ਨੂੰ ਕੱਪੜਾ ਉਹ ਨਹੀਂ ਕਰਦਾ ਹੈਗਾ, ਕਿਉਂਕਿ ਵੈਲਵਟ ਹੋਈ ਕੁਝ ਵੀ ਹੋਈ ਨਾ, ਇਹ ਫਿਰ ਸਕਿਨ ਨੂੰ ਚਿਪਕਦੇ ਜੇ ਨੇ। ਸੋ ਜਿਵੇਂ ਮਰਜ਼ੀ ਤੁਸੀਂ ਕਰ ਸਕਦੇ ਹੋ ਜਾਣੀ ਕਿ।
ਇਹਦੇ ਵਿੱਚ ਮੈਂ ਤੁਹਾਨੂੰ ਸਾਰੇ ਡਿਜ਼ਾਈਨ ਦਿਖਾ ਦਿੰਨੀ ਆ ਜਿਹੜੇ ਆਪਣੇ ਕੋਲ ਅਵੇਲੇਬਲ ਨੇ। ਇੱਕ ਤਾਂ ਪਰਪਲ ਬਾਟਮ ਦੇ ਨਾਲ ਆ, ਇੱਕ ਹੈਗਾ ਆਹ ਮਹਿੰਦੀਆ ਬਾਟਮ ਦੇ ਨਾਲ। ਇਹਦੇ ਡਿਜ਼ਾਈਨ ਚੈੱਕ ਕਰੀ ਚੱਲਿਓ। ਆ ਲਓ, ਇੱਕ ਹੈਗਾ ਜੀ ਆ ਮਹਿਰੂਨ ਬਾਟਮ ਦੇ ਨਾਲ। ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਪਿਆਰੀ ਆ, ਨਾਲ ਸੇਮ ਮਹਿਰੂਨ ਬਾਟਮ ਆ, ਉਹ ਪਲੇਨ ਬਾਟਮਾਂ ਰਹਿਣਗੀਆਂ ਇਹਨਾਂ ਦੀਆਂ। ਤੇ ਇੱਕ ਮਹਿਰੂਨ ਦੇ ਨਾਲ ਇਹ ਵੀ ਸੇਮ ਹੀ ਆ ਜੀ। ਇਹਦੇ ਦੋ ਪੀਸ ਆਪਣੇ ਕੋਲੇ, ਇੱਕ ਆਹ ਵਾਲਾ ਪੀਸ ਹੈਗਾ। 600 ਦੇ ਵਿੱਚ ਆ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਆ ਲਓ ਜੀ, ਆ ਵੀ ਪੀਸ ਦੇਖੋ ਕਿੰਨਾ ਸੋਹਣਾ, ਸਰਦਾਰੀ ਜਿਹੀ ਲੁੱਕ ਦੀ ਆ, ਸ਼ਰਟ ਬਣੀ ਹੋਈ ਆ ਨਾਲ। ਇਹਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰਹੀ ਹਾਂ, ਮਾਰਕੀਟ ਦੇ ਵਿੱਚ ਇਹ 250 300, ਜਿਵੇਂ ਇੱਕ ਵੈਲਵਟ ਆਉਂਦੀ ਆ ਨਾ, ਆਪਾਂ ਵੀ ਉਹ ਪਹਿਲਾਂ ਪਹਿਲਾਂ ਮੈਂ ਸੇਲ ਕੀਤੀ ਆ, ਸ਼ਾਲਾਂ ਦੇ ਸਟਾਲਾਂ ਦੇ ਨਾਲ ਆਈ ਸੀ, ਪਰ ਉਹ ਕੱਲੀ ਵੀ ਆਉਂਦੀ ਆ, ਉਹ 250 300 ਤੋਂ ਮਾਰਕੀਟ ਸ਼ੁਰੂ ਹੋ ਜਾਂਦੀ ਆ। ਪਰ ਜਿਵੇਂ ਜਿਵੇਂ ਉਹਦੀ ਕੁਆਲਿਟੀ ਵਧੀ ਜਾਂਦੀ ਆ ਹਨਾ, ਉਵੇਂ ਉਵੇਂ ਉਹਨਾਂ ਦੇ ਰੇਟ ਵਧੀ ਜਾਂਦੇ ਆ। ਸੋ ਤੁਸੀਂ ਸ਼ਾਪ ਤੇ ਆ ਕੇ ਦੇਖ ਕੇ ਕੁਆਲਿਟੀ ਫੇਰ ਚੱਕ ਸਕਦੇ ਹੋ ਸੂਟ, ਇਦਾਂ ਦਾ ਸਾਨੂੰ ਕੋਈ ਨਹੀਂ ਹੈਗਾ। ਸੋ ਇਹ ਚੀਜ਼ਾਂ ਤਾਂ ਹੀ ਅਸੀਂ ਵੀਡੀਓ 'ਚ ਪਾਉਂਦੇ ਨਹੀਂ, ਕਿਉਂਕਿ ਇਹ ਚੀਜ਼ਾਂ ਆਮ ਮਾਰਕੀਟ ਦੇ ਵਿੱਚ ਭੈਣਾਂ ਪ੍ਰਿੰਟ ਦੇਖ ਕੇ ਜਾਂ ਚੀਜ਼ ਦੇ ਆਏਂ ਦੇਖ ਕੇ ਵੀ ਇਹ ਕੋਟਰਾਈ ਆ, ਇਹ ਤਾਂ ਲੈ ਮਾਰਕੀਟ ਦੇ ਵਿੱਚ 250 ਦੀ ਪਈ ਆ, 300 ਦੀ ਪਈ ਆ, ਪਰ ਇਹ ਉਹ ਚੀਜ਼ ਨਹੀਂ ਹੈਗੀ। ਕੱਟ ਵੀ ਪ੍ਰੋਪਰ ਮਿਲੂਗੀ ਤੁਹਾਨੂੰ ਤੇ ਚੀਜ਼ ਵੀ ਪੂਰੀ ਵਧੀਆ ਹੰਢਣਸਾਰ ਮਿਲੂਗੀ। ਆ ਲਓ, ਬਲੂ ਕਲਰ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਪਿਆਰਾ। ਇੱਕ ਮਿਲੂਗਾ ਤੁਹਾਨੂੰ ਗ੍ਰੀਨ ਸ਼ੇਡ, ਮਹਿੰਦੀਆ ਗ੍ਰੀਨ ਜਿਹਾ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸ਼ੇਡ ਆ। ਇੱਕ ਮਿਲੂਗਾ ਤੁਹਾਨੂੰ ਕਾਫੀ ਦੇ ਨਾਲ। ਹਾਂ ਲਓ, ਕਾਫੀ ਇਹਦੀ ਬਾਟਮ ਰਹੂਗੀ ਤੇ ਕਾਫੀ ਇਹਦੀ ਸ਼ਰਟ ਰਹੂਗੀ। ਸ਼ਰਟਾਂ ਬਹੁਤ ਸੋਹਣੀਆਂ ਨੇ, ਬਹੁਤ ਸੋਹਣੀਆਂ ਪ੍ਰਿੰਟਿੰਗਾਂ ਨੇ। ਤੇ ਇਹਦੇ ਵਿੱਚ ਆਏਂ ਹੁੰਦਾ ਵਾ, ਇੱਕ ਕੱਪੜੇ ਦੀ ਸ਼ਾਈਨ ਨਹੀਂ ਕਿਤੇ ਵੀ ਜਾਂਦੀ ਹੈ ਨਾ, ਜਿਵੇਂ ਮਰਜ਼ੀ ਪਾਈ ਚੱਲਿਓ, ਹੰਢਾਈ ਚੱਲਿਓ, ਸੋਹਣੇ ਲੱਗਦੇ ਆ ਪਾਏ ਹੋਏ। ਸੋ ਜਿਹੜੇ ਰੈਗੂਲਰ ਵੀਅਰ ਜੇ ਆਪਾਂ ਇਹ ਵਾਲੇ ਸੂਟ ਤੇ ਨਿੱਘੇ ਵੀ ਹੁੰਦੇ ਨੇ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ ਫਟਾਫਟ ਸਕਰੀਨਸ਼ਾਟ ਲੈ ਲਿਓ, ਸਾਰੇ 600 ਦੇ ਵਿੱਚ ਹੀ ਨੇ ਅੱਜ ਦੇ ਪ੍ਰਿੰਟ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਏ ਆ, ਸੁਪਰ ਹਿੱਟ ਆ। ਸੋ ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਇਆ ਹੋਵੇ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਬਹੁਤ ਭੈਣਾਂ ਕਹਿ ਰਹੀਆਂ ਨੇ ਕਿ ਕੈਸ਼ ਔਨ ਡਿਲੀਵਰੀ ਲੈ ਕੇ ਆਓ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ, ਕਿਉਂਕਿ ਆਪਾਂ ਪਿੰਡ 'ਚ ਬੈਠੇ ਆ। ਸੋ ਪਿੰਡ ਤੋਂ ਮੈਂ ਸਾਰੇ ਕੋਰੀਅਰ ਤੁਹਾਡੇ ਡਿਸਪੈਚ ਕਰਨੇ ਹੁੰਦੇ ਆ। ਮੈਂ ਸ਼ਹਿਰ ਜਾ ਕੇ ਅਸੀਂ ਡੇਲੀ ਹਨਾ, ਡੇਲੀ ਵਾਂਗੂ ਹੀ ਹੋ ਜਾਂਦਾ, ਕਈ ਵਾਰ ਇੱਕ ਅੱਧਾ ਦਿਨ ਮਿਸ ਹੋ ਜਾਂਦਾ, ਨਹੀਂ ਤਾਂ ਡੇਲੀ ਵਾਂਗੂ ਹੀ ਆਪਾਂ ਹੈ ਤਾਂ 1 ਕਿਲੋਮੀਟਰ ਦੀ ਦੂਰੀ ਤੇ ਹੀ ਆ ਪੱਖੋਵਾਲ ਪਿੰਡ ਆਪਣਾ, ਸ਼ਹਿਰ ਹੀ ਆ ਉਹ, ਜਿੱਥੋਂ ਮੇਨ ਤੋਂ ਆਪਣੇ ਜਾਂਦੇ ਨੇ ਇਹ ਸਾਰੇ ਕੋਰੀਅਰ। ਪਰ ਫਿਰ ਵੀ ਜਾਣੀ ਕਿ ਪਿੰਡ ਚੋਂ ਆ ਕੇ ਉਹ ਪ੍ਰਾਈਵੇਟ ਕੋਰੀਅਰ ਹੁੰਦੇ ਆ ਜਿਹੜੇ ਕੈਸ਼ ਔਨ ਡਿਲੀਵਰੀ ਦਿੰਦੇ ਆ, ਪਰ ਆਪਾਂ ਪੋਸਟ ਆਫਿਸ ਰਾਹੀਂ ਕਰਦੇ ਕਰਕੇ ਸੋ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੁੰਦੀ ਹੈਗੀ। ਤੇ ਪਰ ਤੁਸੀਂ ਬੇਫਿਕਰ ਹੋ ਕੇ ਮੰਗਾ ਲਿਆ ਕਰੋ। ਕਈ ਭੈਣਾਂ ਇਹ ਸੋਚਦੀਆਂ ਕਿ ਸਾਡੇ ਨਾਲ ਫਰਾਡ ਨਾ ਹੋ ਜਾਵੇ, ਅਸੀਂ ਪਹਿਲਾਂ ਪੇਮੈਂਟ ਕਰ ਦਾਂਗੇ ਤਾਂ ਉਹ ਸਾਡੀ ਕਿਤੇ ਪੇਮੈਂਟ ਹੀ ਨਾ ਰੱਖ ਲੈਣ। ਇਦਾਂ ਦਾ ਕੋਈ ਚੱਕਰ ਨਹੀਂ ਹੈਗਾ ਜੀ।
ਤੁਹਾਨੂੰ ਪਿੰਡ ਵੀ ਦੱਸਿਆ ਹੋਇਆ, ਸ਼ਹਿਰ ਵੀ, ਤੇ ਜਿਹੜੀਆਂ ਭੈਣਾਂ ਆਉਂਦੀਆਂ ਨੇ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਦੂਜੀਆਂ ਭੈਣਾਂ ਨੂੰ ਹੌਸਲੇ ਮਿਲ ਜਾਣ, ਹਨਾ, ਜਿਹੜੀਆਂ ਸ਼ਾਪ ਤੇ ਵਿਜ਼ਿਟ ਕਰਦੀਆਂ ਨੇ ਜਾਂ ਤੁਸੀਂ ਮੇਰੇ ਤੋਂ ਮੰਗਵਾਉਂਦੇ ਹੋ, ਕਿਤੋਂ ਵੀ ਮੰਗਵਾਉਂਦੇ ਹੋ, ਤਾਂ ਯਾਨੀ ਕਿ ਜਿਹੜੇ ਟਰਸਟਵਰਦੀ ਬਣ ਜਾਂਦੇ ਨੇ ਵੀ ਹਾਂ ਇਹ ਸਾਡੇ ਤੱਕ ਪਹੁੰਚ ਕਰਦੇ ਨੇ, ਤਾਂ ਉਹਨਾਂ ਬਾਰੇ ਜ਼ਰੂਰ ਹੋਰ ਭੈਣਾਂ ਦੇ ਵੀ ਹੌਸਲੇ ਵਧਾ ਦਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।